ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਕੋਟ ਸੁਖੀਆ। ਕੋਟ ਸੁਖੀਏ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਇੱਕ ਮੈਂਹ ਦੀ ਵੀਡੀਓ ਫਿਲਮਾਉਣ ਦੇ ਲਈ ਪਹੁੰਚਿਆ ਹੋਇਆ। ਸਿੰਗਾਂ ਤੋਂ ਮੈਂਹ ਹੈਗੀ ਆ ਮਿੱਤਰੋ ਘੋਨੀ, ਨਾ ਭਿੜਨ ਦਾ ਖਤਰਾ ਹੋਊਗਾ ਤੇ ਨਾ ਖੁਰਲੀ ਢਾਉਣ ਦਾ। ਦੋ ਪੱਖ ਤਾਂ ਇਹਦੇ ਦੂਰ ਹੋ ਗਏ ਮਿੱਤਰੋ ਮੈਂਹ ਖਰੀਦਣ ਤੋਂ ਪਹਿਲਾਂ ਹੀ ਤੁਹਾਡੇ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਬਾਈ ਜੀ।
ਸਿਹਤਾਂ ਤੇ ਘਰ ਪਰਿਵਾਰ ਵੀਰੇ?
ਬਈ ਸਭ ਵਧੀਆ ਜੀ।
ਉਦੋਂ ਵੈੜ ਦੀ ਵੀਡੀਓ ਪਾਈ ਸੀ, ਫਿਰ ਵੇਖੀ ਸੀ ਉਹ?
ਹਾਂ ਬਈ, ਵੇਖ ਗਈ ਸੀ ਬਈ।
ਠੀਕ ਹੈ ਵੀਰੇ। ਅੱਛਾ, ਅੱਜ ਮੱਝ ਆ ਜਿਹੜੀ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਬਈ ਮੱਝ ਦੂਜਾ ਸੂਆ ਮੱਝ ਆ ਬਈ ਇਹ।
ਦੂਜਾ ਸੂਆ ਸੂਣਾ ਵਾ ਨੇ ਹੈਂ?
ਹਾਂ ਬਈ।
ਠੀਕ ਹੈ, ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਬਈ ਹਫ਼ਤੇ ਦੀ ਕੱਚੀ ਆ ਹਜੇ ਇਹ।
ਹਫਤੇ ਦੀ ਕੱਚੀ ਆ।
ਹਾਂ।
ਕਿੰਨਾ ਦੁੱਧ ਦੇ ਜੂਗੀ ਤੇਰੇ ਹਿਸਾਬ ਦੇ ਨਾਲ ਵੀਰੇ?
ਬਈ ਇਹ ਮਾਲਕਾਂ ਕਹਿਣਾ ਉਹਨਾਂ 13 ਕਿਲੋ ਚੋਇਆ ਥੱਲੇ ਇਹਦੇ।
ਠੀਕ ਆ ਵੀਰੇ।
ਹਾਂ।
ਦੇਣਾ ਵੀ ਬਣਦਾ, ਮੈਂਹ ਵੱਡੀ ਵੱਡੀ ਆ ਨਾ।
ਹਾਂ ਬਈ।
ਅੱਛਾ, ਰੇਟ ਬਾਈ ਕੀ ਰਹੂਗਾ?
ਬਈ ਜਿਹੜਾ 87,000 ਰੁਪਏ ਰੇਟ ਬਈ ਇਹਦਾ।
87,000 ਰੁਪਿਆ।
ਹਾਂ ਬਈ।
ਵਿੱਚੋਂ ਮਾਣ ਤਾਣ?
ਤੇ 85,000 ਦੀ ਦੇ ਦਾਂਗੇ ਬਈ।
ਓਕੇ, ਕੱਢੀ ਬਾਹਰ ਨੂੰ ਬਾਈ, ਤੋਰੀਂ ਭਰਾ। ਲੈ ਵੀ ਮਿੱਤਰੋ, ਝੋਟੀ ਪੂਰੇ ਟਿਕਾਣੇ ਦੀ 85,000 ਦੇ ਵਿੱਚ ਮਿਲ ਜੂਗੀ ਸਿਰਫ ਤੁਹਾਨੂੰ। 87,000 ਮੁੱਲ ਆ, 85,000 ਦੇ ਵਿੱਚ ਮਿਲਣੀ ਆ, ਵਿੱਚੋਂ ਮਾਣ ਹੋ ਜਾਊਗਾ। ਤਾਣ ਤੇ ਮਾਣ, ਮਾਣ ਤੇ ਤਾਣ ਦੇ ਵਿੱਚ ਬਹੁਤ ਅੰਤਰ ਹੁੰਦਾ। ਮਾਣ ਹੁੰਦਾ ਆਏਗੇ ਦੀ ਇੱਜ਼ਤ ਰੱਖਣਾ, ਤਾਣ ਹੁੰਦਾ ਪੈਸੇ ਦੇ ਵਿੱਚੋਂ ਕਟੌਤੀ ਕਰਨਾ, ਤੇ ਇਹ ਤੁਹਾਡੇ ਦੋਵੇਂ ਕੰਮ ਹੀ ਹੋ ਜਾਣੇ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਝੋਟੀ ਮਿੱਤਰੋ, ਦੇਖ ਸਕਦੇ ਆ ਤੁਸੀਂ ਕਰਮਾਂ ਵਾਲੀ, ਡਰ ਡੁੱਕਰ ਵੀ ਹੈ ਨਹੀਂ, ਠੰਡੀ ਸੀਲ ਆ, ਕਿਉਂਕਿ ਇਹੋ ਜਿਹਾ ਪਸ਼ੂ ਦੀ ਵੀਡੀਓ ਫਿਲਮਾਉਣ ਦਾ ਵੀ ਸਵਾਦ ਆਉਂਦਾ। ਜਿਹਦਾ ਪਸ਼ੂ ਡਰਦਾ ਨਾ, ਉਹਨੂੰ ਦਿਖਾਉਣਾ ਹੀ ਬਹੁਤ ਔਖਾ ਹੋ ਜਾਂਦਾ, ਕਿਉਂਕਿ ਦੂਰ ਤੋਂ ਬਣਾਉਣੀ ਪੈਂਦੀ ਹੈ ਵੀਡੀਓ। ਦੂਰ ਤੋਂ ਉਹ ਗੱਲ ਨਹੀਂ ਬਣਦੀ ਜਿਹੜੀ ਨੇੜੇ ਤੋਂ ਬਣ ਜਾਣੀ ਆ। ਹੁਣ ਇੱਕ ਗੱਲ ਹੋਰ ਨੋਟ ਕਰ ਲਿਓ, ਕੰਧ ਦੇ ਰਤੇ ਗਿਣਾਉਣ ਲੱਗਾ ਤੁਹਾਨੂੰ, ਕੱਦ ਦਾ ਉਸ ਹਿਸਾਬ ਤੇ ਆਈਡੀਆ ਕਰਿਆ ਜੇ। 1, 2, 3, 4, 5, 6, 7, 8, 9, 10, 11, 12, 13, 14, 15, 16। 16 ਰਤੇ ਰੱਖੋ, ਹੈ 17 ਹੀ ਆ, ਤੁਸੀਂ ਇੱਕ ਰਤਾ ਹੋਰ, 17 ਰਤਿਆਂ ਦੀ ਕਹਿੰਦਾ ਕੱਦ ਗਿਣ ਲਿਓ ਘਰੇ ਮਿੱਤਰੋ ਕੰਧ ਦੇ ਨਾਲ ਲਾ ਕੇ, ਤੇ ਓਡਾ ਕੱਦ ਆ ਇਹਦਾ। ਬਾਡੀ ਬਣਤਰ ਦੀ ਝੋਟੀ ਕਮਾਲ ਆ, ਅੰਗਾ ਪੈਰਾਂ ਦੀ ਸਾਫ਼ ਤੇ ਸੁਥਰੀ ਆ। ਲੈ ਵੀ ਬਾਈ, ਨੰਬਰ ਦੇਈਂ ਕੇਰਾਂ ਦੀ ਆਪਦਾ ਵੀ।
7529905463।
ਇੱਕ ਵਾਰੀ ਹੋਰ ਆਉਣ ਦੇ।
7529905463।
7529905463 ਹੈ। ਲੈ ਵੀ ਮਿੱਤਰੋ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ ਤੇ ਹੋ ਨਾ ਜਾਇਓ ਕਿਤੇ ਲੇਟ। 85,000 ਦੇ ਵਿੱਚ ਝੋਟੀ ਮਿਲਣ ਲੱਗੀ ਆ, ਪੂਰੀ ਟਿਕਾਣੇ ਦੀ, ਵੱਡੀ ਉੱਚੀ ਲੰਮੀ, ਸਿੰਗ ਹੈ ਨਹੀਂ। ਇਹ ਤੋਂ ਬਾਅਦ ਨਹੀਂ ਕੋਈ ਗੱਲ ਕਹਿਣੀ। ਧੰਨਵਾਦ।